ਮੇਰੇ ਬਹੁਤ ਹੀ ਪੰਜਾਬ ਵਾਸੀਓ, ਖਾਸ ਤੌਰ ਤੇ ਸੰਗਰੂਰ, ਮਲੇਰਕੋਟਲਾ ਤੇ ਬਰਨਾਲਾ ਦੇ ਵਸਨੀਕ ਭੈਣੋ ਤੇ ਭਰਾਓ, ਇਸ ਸ਼ਹੀਦਾਂ ਦੇ ਮਹੀਨੇ 'ਚ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦੇ, ਦੋ ਜੰਗੇ ਮੈਦਾਨ ਵਿੱਚ ਤੇ ਦੋ ਸਰਹੰਦ ਦੀਆਂ ਦੀਵਾਰਾਂ ਵਿੱਚ ਚੁਣ ਕੇ ਸ਼ਹੀਦ ਕਰ ਦਿੱਤੇ ਗਏ ਔਰ ਮਾਤਾ ਜੀ ਨੇ ਵੀ ਬਹੁਤ ਵੱਡੇ ਤਸੀਹੇ ਸਹੇ, ਉਸ ਮਹੀਨੇ 'ਚ ਅਸੀਂ ਲੌਂਗੋਵਾਲ ਵਿਖੇ 22 ਦਸੰਬਰ ਨੂੰ ਮਹਾਨ ਯੋਧਿਆਂ ਦੀ ਯਾਦ ਵਿੱਚ ਇੱਕ ਪਬਲਿਕ ਮੀਟਿੰਗ ਕਰ ਰਹੇ ਹਾਂ। ਲੌਂਗੋਵਾਲ ਦੇਸ਼ ਭਗਤੀ ਦਾ ਕੇਂਦਰ ਰਿਹਾ ਸਾਰੇ ਮਾਲਵੇ 'ਚ, ਜਿੱਥੇ ਪੰਡਿਤ ਵਿੱਦਿਆ ਦੇਵ ਜੀ ਲੌਂਗੋਵਾਲ, ਭਗਵਾਨ ਸਿੰਘ ਜੀ ਲੌਂਗੋਵਾਲ, ਸੰਤ ਹਰਚੰਦ ਸਿੰਘ ਜੀ ਲੌਂਗੋਵਾਲ, ਜਿਹੜਾ ਸਿੱਖ ਹਿੰਦੂ ਏਕਤਾ ਦੇ ਵਾਸਤੇ ਜਿਨ੍ਹਾਂ ਨੂੰ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ ਸੀ, ਔਰ ਇਸ ਨਗਰ ਦੇ ਦਰਜਨਾਂ ਹੀ ਉਹ ਯੋਧੇ ਜਿਨ੍ਹਾਂ ਦੇ ਬੰਦ-ਬੰਦ ਕੱਟੇ ਗਏ, ਜਿਹੜੇ ਜਿਉਂਦੇ ਹੀ ਚਰਖੜੀਆਂ ਤੇ ਚੜ੍ਹੇ ਔਰ ਹੋਰ ਵੀ ਰਾਜਿਆਂ ਦੇ ਖਿਲਾਫ ਲੜਦਿਆਂ ਕੁਰਬਾਨੀਆਂ ਕੀਤੀਆਂ। ਅਸੀਂ ਉਹਨਾਂ ਸਾਰੇ ਸ਼ਹੀਦਾਂ ਦੀ, ਯੋਧਿਆਂ ਦੀ ਯਾਦ ਵਿੱਚ ਇਕੱਠ ਕਰ ਰਹੇ ਹਾਂ 22 ਤਰੀਕ ਨੂੰ। ਸਾਨੂੰ ਇਸ ਗੱਲ ਦਾ ਮਾਣ ਆ ਕਿ ਆਰਐਮਪੀਆਈ ਉਹਨਾਂ ਸ਼ਹੀਦਾਂ ਦੀ ਵਿਰਾਸਤ ਨੂੰ ਅੱਗੇ ਲੈ ਕੇ ਜਾਣ ਦਾ ਯਤਨ ਕਰ ਰਹੀ ਹੈ। ਅਸੀਂ ਪੰਜਾਬ ਦੇ ਲੋਕਾਂ ਨੂੰ, ਮਾਲਵੇ ਦੇ ਲੋਕਾਂ ਨੂੰ ਖਾਸ ਤੌਰ ਤੇ ਉਹ ਰਾਜਸੀ ਚੇਤਨਾ ਦੇਣੀ ਚਾਹੁੰਦੇ ਹਾਂ, ਜਿਹੜੀ ਰਾਜਸੀ ਚੇਤਨਾ ਦੇਣ ਵਾਸਤੇ ਗੁਰੂ ਨਾਨਕ ਦੇਵ ਜੀ ਨੇ ਬਾਣੀ ਦੀ ਰਚਨਾ ਕੀਤੀ ਹੈ ਔਰ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਗੱਲ ਨੂੰ ਅੱਗੇ ਤੋਰਦਿਆਂ ਆਪਣੇ ਸਾਰੇ ਪਰਿਵਾਰ ਦਾ ਬਲੀਦਾਨ ਦਿੱਤਾ ਹੈ। ਅੱਜ ਬਹੁਤ ਸਾਰੀਆਂ ਐਸੀਆਂ ਤਾਕਤਾਂ ਆ ਭਾਰਤੀ ਸੱਤਾ ਤੇ ਬੈਠੀਆਂ, ਜਿਹੜੀਆਂ ਸਾਡੀ ਗੁਰੂ ਦੀ ਵਿਰਾਸਤ ਨੂੰ ਖਤਮ ਕਰਨਾ ਚਾਹੁੰਦੀਆਂ, ਜਿਹੜੇ ਸ਼ਹੀਦਾਂ ਦੇ ਵਿਚਾਰ ਆ, ਉਹਨਾਂ ਵਿਚਾਰਾਂ ਨੂੰ ਲੋਕਾਂ ਦੇ ਚੇਤਿਆਂ ਚੋਂ ਮੇਟਣਾ ਚਾਹੁੰਦੀਆਂ, ਜਦ ਕਿ ਅਸੀਂ ਰੈਵੋਲੂਸ਼ਨਰੀ ਮਾਰਕਸਿਸਟ ਪਾਰਟੀ ਉਹਨਾਂ ਵਿਚਾਰਾਂ ਨੂੰ ਹੋਰ ਪਸਾਰਾ ਕਰਨਾ ਚਾਹੁੰਦੀ ਹੈ। ਇਸ ਲਈ ਮੈਂ ਪੁਰਜ਼ੋਰ ਅਪੀਲ ਕਰਦਾ ਹਾਂ ਭੈਣਾਂ ਤੇ ਭਰਾਵਾਂ ਨੂੰ, ਖਾਸ ਤੌਰ ਤੇ ਸੰਗਰੂਰ ਦੇ, ਮਲੇਰਕੋਟਲਾ ਤੇ ਬਰਨਾਲਾ ਜ਼ਿਲ੍ਹਿਆਂ ਦੇ ਵਾਸੀਆਂ ਨੂੰ, ਕਿ ਉਹ ਇਸ 22 ਤਰੀਕ ਦੇ ਫੰਕਸ਼ਨ ਵਿੱਚ ਜਿਹੜਾ ਲੌਂਗੋਵਾਲ ਵਿਖੇ ਹੋ ਰਿਹਾ, ਉਹ 'ਚ ਹੁੰਮ ਹੁਮਾ ਕੇ ਪੁੱਜੋ। ਉੱਥੇ ਵਿਚਾਰ ਕੀਤੀ ਜਾਊਗੀ ਔਰ ਮੈਂ ਵੀ ਉੱਥੇ ਆਪਣੀ ਪਾਰਟੀ ਦੇ ਵਿਚਾਰ, ਇਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰਨ ਵਾਸਤੇ ਜਾ ਰਿਹਾ। ਮੈਨੂੰ ਪੂਰੀ ਆਸ ਹੈ ਕਿ ਤੁਸੀਂ ਆਪਣਾ ਤਨ ਮਨ ਧਨ ਦੇ ਨਾਲ ਇਸ ਸਮਾਗਮ ਨੂੰ ਕਾਮਯਾਬ ਕਰੋਗੇ ਔਰ ਇਸ ਸਮਾਗਮ ਤੋਂ ਬਾਅਦ ਮਾਲਵੇ 'ਚ ਇੱਕ ਜਾਗਰਤੀ ਦੀ ਨਵੀਂ ਲਹਿਰ ਅਸੀਂ ਚਲਾਉਣ ਦਾ ਯਤਨ ਕਰਾਂਗੇ, ਜਿਹੜੀ ਲਹਿਰ ਕਿਸੇ ਵੇਲੇ ਰਾਜਿਆਂ ਦੇ ਖਿਲਾਫ ਉੱਠੀ ਸੀ, ਪਿਪਸੂ ਦੇ ਯੋਧਿਆਂ ਨੇ ਚਲਾਈ ਸੀ, ਜਿਹੜੀ ਆਜ਼ਾਦੀ ਦੀ ਲਹਿਰ ਸੀ ਔਰ ਜਿਹੜੀ ਫਿਰ ਉਦੋਂ ਬਾਅਦ ਜਿੰਨੀਆਂ ਵੀ ਲਹਿਰਾਂ ਚੱਲੀਆਂ ਪੰਜਾਬ ਦੀ ਧਰਤੀ ਤੇ, ਉਹ 'ਚ ਮਾਲਵੇ ਦੇ ਲੋਕਾਂ ਦੇ ਔਰਤਾਂ ਤੇ ਭੈਣਾਂ ਭਰਾਵਾਂ ਦਾ ਬਹੁਤ ਵੱਡਾ ਹਿੱਸਾ ਹੈ। ਮੈਨੂੰ ਪੂਰੀ ਆਸ ਹੈ ਕਿ 22 ਦਸੰਬਰ ਦਾ ਇਹ ਸਮਾਗਮ ਆਪਣੇ ਸ਼ਾਨਾ ਮੱਤਾ ਹੋਏਗਾ ਔਰ ਸਾਨੂੰ ਨਵੀਂ ਪ੍ਰੇਰਨਾ ਦੇ ਕੇ ਇਹ ਕੁਰਬਾਨੀ ਦੇ ਰਾਹ ਤੇ ਤੋਰੇਗਾ। ਜੈ ਜਨਤਾ, ਜੈ ਸੰਘਰਸ਼।